5 ਮਿੰਟ ਚ, 5 ਮਿੰਟ ਚ, 5 ਮਿੰਟ ਚ ਐ ਕਰ ਦਿਆਂਗੇ। ਅੱਧ ਵਿਚਾਲੇ ਬੀਬੀ ਸਾਡੀ ਭੈਣ ਕੱਲ੍ਹ ਭੱਜ ਗਈ ਤੇ ਹੁਣ ਵਾਪਸ ਆ ਗਈ। ਕੀ ਹੋ ਗਿਆ ਭਾਈ? ਕਿਸਾਨ ਤਗੜਾ ਕੀਤਾ ਕਾਂਗਰਸ ਪਾਰਟੀ ਨੇ। ਅੱਜ ਆਪਾਂ ਨੇ ਪ੍ਰਧਾਨ ਜੀ ਇਹ ਮੁੱਦਾ ਚੱਕਿਆ, ਇਸ ਨੂੰ ਸਿਰੇ ਲਾ ਦਿਓ। ਨੌਜਵਾਨੋ, ਬੁੱਢੇ ਨਹੀਂ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਓਏ ਆਮ ਪਾਰਟੀ ਦੇ ਸਰਕਾਰ ਵਾਲਿਓ, ਗੱਲਾਂ ਯਾਦ ਕਰੋ। 5 ਮਿੰਟ ਚ, 5 ਮਿੰਟ ਚ, 5 ਮਿੰਟ ਚ ਐ ਕਰ ਦਿਆਂਗੇ। ਅੱਧ ਵਿਚਾਲੇ ਬੀਬੀ ਸਾਡੀ ਭੈਣ ਕੱਲ੍ਹ ਭੱਜ ਗਈ ਤੇ ਹੁਣ ਵਾਪਸ ਆ ਗਈ। ਕੀ ਹੋ ਗਿਆ ਭਾਈ? ਕਹਿਣ ਦਾ ਭਾਵ, ਅੱਜ ਇਸ ਮੁੱਦੇ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਾਥੀਆਂ ਸਮੇਤ ਅੱਜ ਪੰਜਾਬ ਦੀ ਧਰਤੀ ਨੂੰ ਬਚਾਉਣ ਲਈ, ਉਸ ਕਿਸਾਨ ਨੂੰ ਬਚਾਉਣ ਲਈ, ਯਾਦ ਹੋਣਾ ਜਿਹੜੇ ਲੋਕ ਬਜ਼ੁਰਗ ਨੇ, 1947 ਤੋਂ ਦੇਸ਼ ਦੀ ਵੰਡ ਤੋਂ ਬਾਅਦ 30 ਕਰੋੜ ਦੀ ਆਬਾਦੀ ਸੀ। ਮੈਂ ਵੱਖਰੀ ਗੱਲ ਕਰਾਂਗਾ। 30 ਕਰੋੜ ਦੀ ਆਬਾਦੀ ਵਾਸਤੇ ਹਿੰਦੁਸਤਾਨ ਦੀ ਸਰਕਾਰ ਕੋਲ ਅਨਾਜ ਨਹੀਂ ਸੀ ਖਾਣ ਨੂੰ, ਅਨਾਜ ਨਹੀਂ ਸੀ। ਤੇ ਉੱਥੇ ਫਿਰ ਕਾਂਗਰਸ ਪਾਰਟੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਅਸੀਂ ਦੋਨਾਂ ਚੀਜ਼ਾਂ ਤੋਂ ਖਾਲੀ ਸੀ। ਔਰ ਜਿਹੜੇ ਕਹਿੰਦੇ ਹੋ 70 ਸਾਲਾਂ 'ਚ ਕੀਤਾ ਕੀ ਹੈ, ਨਾ ਢਿੱਡ 'ਚ ਰੋਟੀ ਸੀ ਰੱਜ ਕੇ, ਨਾ ਸਾਡੇ ਕੋਲ ਫੌਜ ਸੀ ਲੜਨ ਨੂੰ। ਕਾਂਗਰਸ ਪਾਰਟੀ ਨੇ ਨਾਅਰਾ ਦਿੱਤਾ ਔਰ ਅੱਜ ਕਿਸਾਨ ਤਗੜਾ ਕੀਤਾ ਕਾਂਗਰਸ ਪਾਰਟੀ ਨੇ। 130 ਕਰੋੜ ਦੀ ਆਬਾਦੀ ਹੈ, 15 ਸਾਲ ਦਾ ਅਨਾਜ ਜਮ੍ਹਾਂ ਕੀਤਾ ਕਿਸਾਨ ਨੇ, ਕਿਸਾਨ ਨੇ ਰੱਜ ਕੇ ਰੋਟੀ ਖਵਾਈ ਹੈ ਤੇ ਉਸ ਕਿਸਾਨ ਨੂੰ ਅੱਜ ਉਜਾੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਲੈਂਡ ਪੂਲਿੰਗ ਕੀਤੀ ਜਾ ਰਹੀ ਹੈ। ਇਸ ਉਜਾੜੇ ਨੂੰ ਰੋਕਣ ਵਾਸਤੇ ਮੈਂ ਧੰਨਵਾਦੀ ਹਾਂ ਪ੍ਰਧਾਨ ਜੀ ਤੁਹਾਡਾ। ਸੂਰਾ ਵੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਪੜੇ, ਕਭੀ ਨਾ ਛਾੜੇ ਖੇਤ। ਰਾਜਾ ਅਮਰਿੰਦਰ ਸਿੰਘ ਵੜਿੰਗ ਬਠਿੰਡੇ ਤੋਂ ਚੱਲਦਾ ਹੈ, ਚੰਡੀਗੜ੍ਹ ਆਉਂਦਾ ਹੈ, ਚੰਡੀਗੜ੍ਹ ਤੋਂ ਚੱਲਦਾ ਹੈ, ਅੰਮ੍ਰਿਤਸਰ ਜਾਂਦਾ ਹੈ, ਅੰਮ੍ਰਿਤਸਰ ਤੋਂ ਚੱਲਦਾ ਰਾਜਸਥਾਨ ਦੇ ਬਾਰਡਰ ਤੱਕ ਜਾਂਦਾ ਹੈ। ਵਿੱਚੋਂ ਬੁਲਾ ਲੈਂਦਾ ਰਾਹੁਲ ਗਾਂਧੀ ਜੀ, ਹਾਈ ਕਮਾਨ ਦਿੱਲੀ ਵੱਲ ਨੂੰ ਭੱਜਦਾ ਹੈ।
ਦਿੱਲੀ ਵੱਲ ਜਾਂਦਾ, ਪਾਰਲੀਮੈਂਟ 'ਚ ਵੀ ਠੋਕ ਕੇ ਆਪਣੀ ਗੱਲ ਕਰਦਾ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਜਦੋਂ ਡਿਊਟੀਆਂ ਨਿਭਾਉਣੀਆਂ ਪੈਂਦੀਆਂ ਨੇ ਫਿਰ ਪਤਾ ਲੱਗਦਾ ਹੈ। ਵਧਾਈ ਦੇਣਾ ਚਾਹੁੰਦਾ ਮੈਂ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਨੂੰ। ਅੱਜ ਭੈਣਾਂ ਬੈਠੀਆਂ ਨੇ, ਯੂਥ ਕਾਂਗਰਸ ਦੇ ਪ੍ਰਧਾਨ ਬੈਠੇ ਨੇ, ਯੂਥ ਵਾਲੇ ਵੀ ਆਏ ਨੇ। ਅੱਜ ਪੰਜਾਬ ਦੀ ਲੜਾਈ ਹੈ, ਇਹ ਕਿਸਾਨ ਦੀ ਲੜਾਈ ਨਹੀਂ। ਜੇ ਕਿਸਾਨ ਤਕੜਾ ਹੈ, ਪੰਜਾਬ ਤਕੜਾ ਹੈ। ਪੰਜਾਬ ਖੇਤੀਬਾੜੀ ਦਾ ਸੂਬਾ ਹੈ। ਜੇ ਖੇਤ 'ਚ ਕੁਝ ਹੋਏਗਾ, ਮੰਡੀ 'ਚ ਕੁਝ ਹੋਏਗਾ, ਸਾਰੇ ਪੰਜਾਬ ਦਾ ਚੱਕਾ ਫੇਰ ਘੁੰਮੇਗਾ। ਫਿਰ ਜਲੇਬੀਆਂ ਵੀ ਵਿਕਣਗੀਆਂ, ਫਿਰ ਕੱਪੜੇ ਦੀ ਦੁਕਾਨ ਵੀ ਚੱਲੇਗੀ, ਫਿਰ ਰਸਗੁੱਲਿਆਂ ਦੀ ਵੀ ਦੁਕਾਨ ਚੱਲੇਗੀ, ਫਿਰ ਭਾਈ ਸਾਰਾ ਕੁਝ ਦੁਕਾਨ ਚੱਲੇਗੀ ਜੇ ਕਿਸਾਨ ਖਤਮ ਹੋ ਗਿਆ। ਅੱਜ ਆਪਾਂ ਨੇ ਪ੍ਰਧਾਨ ਜੀ ਇਹ ਮੁੱਦਾ ਚੱਕਿਆ, ਇਸ ਨੂੰ ਸਿਰੇ ਲਾ ਦਿਓ। ਨੌਜਵਾਨੋ, ਬੁੱਢੇ ਨਹੀਂ ਹੈਗੇ। ਸਰਕਾਰ ਆਉਂਦੇ ਆਉਂਦੇ ਤੱਕ ਪਾਣੀ ਪਿਲਾ ਦਿਓ ਉਹਨੂੰ। ਲੱਗੇ ਹੋਏ ਹੋ ਤੁਸੀਂ ਤਕੜੇ ਹੋ ਕੇ, ਕਾਂਗਰਸ ਵੀ ਤਕੜੀ ਕੀਤੀ ਹੈ। ਮੈਂ ਕਹਿਣ ਨੂੰ ਤਿਆਰ ਹਾਂ ਡਾਲਮੀਆ ਜੀ, ਕਾਂਗਰਸ ਤਕੜੀ ਹੈ, ਭਾਗਾਂ ਵਾਲਾ ਪ੍ਰਧਾਨ ਹੈ। ਸੱਤ ਸੀਟਾਂ ਪਾਰਲੀਮੈਂਟ ਦੀਆਂ ਯਾਰੋ, 13 ਚੋਂ ਆ ਜਾਣ ਤੇ ਪ੍ਰਧਾਨ ਕਿਹੋ ਜਿਹਾ ਹੋਇਆ ਫਿਰ? ਉਹਦੀ ਕਿਸਮਤ ਵੀ ਚੰਗੀ ਹੈ, ਅਸੀਂ ਵੀ ਕਿਸਮਤ ਵਾਲੇ ਚੰਗੇ ਆ। ਸੱਤ ਸੀਟਾਂ ਤੋਂ ਬਾਅਦ ਲੋਕ ਕਹਿਣਗੇ, ਆ ਗਈ ਸਰਕਾਰ, ਆ ਗਈ ਸਰਕਾਰ ਕਾਂਗਰਸ ਦੀ। ਪ੍ਰਧਾਨ ਸਾਥੀਆਂ ਨਾਲ ਕੰਮ ਕਰ ਰਹੇ, ਸਰਕਾਰ ਆ ਗਈ ਕਾਂਗਰਸ ਦੀ। ਧੰਨਵਾਦੀ ਹਾਂ ਮੈਂ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਦਾ। ਬੜੇ ਸ਼ਾਰਟ ਟਾਈਮ ਤੇ ਵੇਖਿਆ, ਬੱਚਾ ਬੱਚਾ ਇਲਾਕੇ ਦਾ ਆਇਆ ਹੋਇਆ ਹੈ। ਸਾਡੇ ਵੀ ਕਾਂਗਰਸ ਦੇ ਪ੍ਰਧਾਨ ਪਟਿਆਲੇ ਤੋਂ, ਹਾਲਾਂਕਿ ਲੱਕ ਦੁਖਦਾ ਰਹਿੰਦਾ। ਸੋ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਬੋਲ ਕੇ ਆਏ ਕਾਕਾ ਰਣਦੀਪ ਜੀ, ਸਾਰੇ ਸਾਥੀਆਂ ਨੇ ਬੋਲਿਆ, ਕਹਿੰਦੇ ਆਹ ਠੂਆ, ਆਹ ਚੀਜ਼ 500 ਦੀ ਹੈ, ਆਹ ਚੀਜ਼ ਫਲਾਨੇ ਦੀ ਹੈ, ਆਹ ਫਲਾਨੀ ਹੈ। ਕਹਿੰਦੇ ਇਹ ਤਾਂ ਵੱਡਾ ਛੋਟੇ ਹੈਗੇ ਨੇ, ਮੁੱਲ ਇੱਕੋ ਜਿਹਾ ਕਿਉਂ ਹੈ? ਕਹਿੰਦੇ ਡੰਗ ਇੱਕੋ ਜਿਹਾ ਮਾਰਦੇ ਆ, ਲੀਡਰ ਕੋਈ ਵੱਡਾ ਕੋਈ ਛੋਟਾ ਕਾਂਗਰਸ ਦਾ। ਅਣਖ ਯੋਧੇ ਤੇ ਸੂਰਮੇ ਪੰਜਾਂ ਦਰਿਆਵਾਂ ਦੀ ਧਰਤੀ ਦੇ ਜਾਏ ਨੇ, ਪੰਜਾਂ ਦਰਿਆਵਾਂ ਦੀ ਧਰਤੀ ਦਾ ਪਾਣੀ ਪੀਤਾ ਹੋਇਆ, ਮਰ ਜਾਣਗੇ, ਪਿੱਛੇ ਨਹੀਂ ਹਟਣਗੇ। ਜੱਟ ਤਾਂ ਆਪਣਾ ਬੰਨੇ ਤੇ ਚੜ੍ਹਨ ਨਹੀਂ ਦਿੰਦਾ ਕਿਸੇ ਨੂੰ, ਬੰਨਾ ਨਹੀਂ ਵੱਢਣ ਦਿੰਦਾ। ਹੁਣ ਭਾਈ ਇਹ ਜ਼ਮੀਨਾਂ ਦਾ ਸਵਾਲ ਹੈ, ਅੱਜ ਪੂਰੇ ਪੰਜਾਬ ਦਾ ਸਵਾਲ ਹੈ। ਡਟ ਕੇ ਹੋ ਰਾਜਾ ਜੀ, आगे बढ़ो, ਸਾਰੀ ਕਾਂਗਰਸ ਤੁਹਾਡੇ ਸਾਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।